ਅੱਜ ਦੀ ਵੀਡੀਓ ਆਪਣੀ ਭੈਣਾਂ ਲਈ ਬਹੁਤ ਹੀ ਖਾਸ ਹੈ, ਖਾਸ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਅੱਜ। ਤੇ ਪਲੀਜ਼ ਮੇਰੀਆਂ ਭੈਣਾਂ ਵੀਡੀਓ ਨੂੰ ਸਕਿਪ ਕਿਤੇ ਨਾ ਕਰਿਓ। ਤੇ ਹਾਂਜੀ ਫਰੈਂਡਸ, Gurvinder family vlog ਵਿੱਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਬਖਸ਼ੇ। ਹਾਂਜੀ ਭੈਣਾਂ, ਤੁਹਾਨੂੰ ਪਤਾ ਹੀ ਹੈ ਨਾ, ਹੁਣ ਸਾਰੇ ਦਿਨ ਤਿਉਹਾਰ ਸ਼ੁਰੂ ਹੋ ਗਏ ਆ ਜੀ। ਤੇ ਹੁਣ ਤੁਹਾਨੂੰ ਪਤਾ ਹੀ ਹੈ ਨਰਾਤੇ ਸ਼ੁਰੂ ਹੋ ਜਾਣਗੇ, ਇਸ ਤੋਂ ਬਾਅਦ ਵਰਤ ਸ਼ੁਰੂ ਹੋ ਜਾਣਗੇ ਤੇ ਇਸ ਤੋਂ ਬਾਅਦ ਜੀ ਦੀਵਾਲੀ ਆ ਜੂਗੀ। ਤੇ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਦਿਨ ਹੈ ਜੀ, ਇਹ ਬਹੁਤ ਹੀ ਕਮਾਈ ਦੇ ਸਾਧਨ ਦੇ ਦਿਨ ਹੈ। ਇਸ ਦਿਨਾਂ ਵਿੱਚ ਸੀਜ਼ਨ ਫੁੱਲ ਹੁੰਦਾ ਤੇ ਇਹਨਾਂ ਦੇ ਦਿਨਾਂ ਦੇ ਹਿਸਾਬ ਨਾਲ ਹੀ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਜੀ। ਤੁਸੀਂ ਕਿਸ ਤਰੀਕੇ ਨਾਲ ਇਹਨਾਂ ਦਿਨਾਂ ਦਾ ਫਾਇਦਾ ਉਠਾ ਸਕਦੇ ਆ, ਕਿਸ ਤਰੀਕੇ ਨਾਲ ਮੇਰੀਆਂ ਭੈਣਾਂ ਇਹਨਾਂ ਦਿਨਾਂ 'ਚ ਜਿਹੜੀਆਂ ਸਿਲਾਈ ਕਰਦੀਆਂ ਵੱਧ ਤੋਂ ਵੱਧ ਕਮਾਈ ਕਰ ਸਕਦੀਆਂ। ਠੀਕ ਹੈ ਜੀ, ਇਹ ਵੀਡੀਓ ਉਹਨਾਂ ਭੈਣਾਂ ਵਾਸਤੇ ਜਿਨ੍ਹਾਂ ਥੋੜ੍ਹਾ ਜਿਹਾ ਕੰਮ ਘੱਟ ਚੱਲਦਾ ਜੀ ਤੇ ਵੀ ਟਾਵੇਂ ਟਾਵੇਂ ਕੱਪੜੇ ਆਉਂਦੇ, ਉਹ ਕਿਵੇਂ ਆਪਣਾ ਕੰਮ ਵਧਾ ਸਕਦੀਆਂ। ਠੀਕ ਹੈ ਜੀ, ਤੇ ਇਹਦੇ ਵਿੱਚ ਦੇਖੋ ਜੀ, ਹੁਣ ਆ ਜਾਣਗੇ ਵਰਤ, ਤੇ ਵਰਤਾਂ ਵਿੱਚ ਤੁਸੀਂ ਕਿਵੇਂ ਆਪਦਾ ਕੰਮ ਵਧਾ ਸਕਦੇ ਹੋ ਸਿਲਾਈ ਦਾ। ਤੇ ਬਟ ਤੁਹਾਨੂੰ ਸਿਲਾਈ ਪੂਰੀ ਆਉਣੀ ਚਾਹੀਦੀ ਹੈ ਜੀ, ਫਿਨਿਸ਼ਿੰਗ ਦੇ ਨਾਲ ਸਿਲਾਈ ਹੋਣੀ ਚਾਹੀਦੀ ਹੈ, ਕੋਈ ਵੀ ਸਿਲਾਈ ਦੇ ਵਿੱਚ ਤੁਹਾਡੀ ਮਿਸਟੇਕ ਨਹੀਂ ਹੋਣੀ ਚਾਹੀਦੀ, ਤਾਂ ਹੀ ਤੁਹਾਡਾ ਕੰਮ ਵਧੂਗਾ। ਅਗਰ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਜੇ ਤੁਹਾਨੂੰ ਸਿਲਾਈ ਘੱਟ ਆਉਂਦੀ ਹੈ ਤਾਂ ਤੁਸੀਂ ਉਦੋਂ ਤੱਕ ਆਪਦੀ ਸਿਲਾਈ ਸਿੱਖ ਲਓ, ਤਾਂ ਹੀ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਲਾਭ ਲੈ ਸਕਦੇ ਹੋ। ਠੀਕ ਹੈ ਜੀ, ਹੁਣ ਦੇਖੋ ਜੀ ਵਰਤ ਆ ਜਾਣਗੇ। ਵਰਤਾਂ ਵਿੱਚ ਤੁਸੀਂ ਸਿੰਪਲ ਸੂਟ ਦੀ ਸਿਲਾਈ 'ਤੇ ਵੀ ਲੈਸ ਕਰ ਦਿਓ, ਤੁਸੀਂ ਥੋੜ੍ਹਾ ਜਿਹਾ ਘੱਟ ਰੇਟ ਰੱਖ ਲਓ ਸਿਲਾਈ ਦਾ, ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਜਿਵੇਂ ਕਿ ਤੁਹਾਡਾ ਕੰਮ ਬਹੁਤ ਹੀ ਘੱਟ ਚੱਲਦਾ, ਤੁਸੀਂ ਆਪਦਾ ਕੰਮ ਇੱਕ ਵਾਰੀ ਚਲਾਉਣਾ ਚਾਹੁੰਦੇ ਹੋ। ਠੀਕ ਹੈ ਜੀ। ਹਾਂਜੀ, ਗਾਹਕ ਵਧਾਉਣ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਇੱਕ ਲਾਈਨਿੰਗ ਵਾਲੇ ਸੂਟ ਦੇ ਨਾਲ ਤੁਸੀਂ ਸਿੰਪਲ ਸੂਟ ਫ੍ਰੀ ਸਟਿਚ ਕਰ ਦਿਓ। ਠੀਕ ਹੈ ਜੀ, ਤੁਸੀਂ ਅਗਰ ਇੱਕ ਅੱਧਾ ਸੂਟ ਫ੍ਰੀ ਸਟਿਚ ਕਰ ਦੋਗੇ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ, ਜਿਹੜੇ ਤੁਹਾਡੇ ਹੁਣ ਗਾਹਕ ਲੱਗੇ ਹੋਣਗੇ, ਉਹ ਤੁਹਾਡੇ ਗਾਹਕ ਬਹੁਤ ਟਾਈਮ ਵਾਸਤੇ ਲੱਗੇ ਰਹਿਣਗੇ, ਅਗਰ ਤੁਹਾਡੀ ਫਿਟਿੰਗ ਉਹਨਾਂ ਨੂੰ ਪਸੰਦ ਆ ਗਈ। ਕਿਉਂ ਲੇਡੀਜ਼ ਨੂੰ ਅਕਸਰ ਇਹੀ ਹੁੰਦਾ ਜੀ, ਜਿੱਥੇ ਆਪਾਂ ਨੂੰ ਥੋੜ੍ਹੇ ਘੱਟ ਪੈਸਿਆਂ ਦਾ ਖਰਚਾ ਦਿਸਦਾ ਹੋਵੇ ਨਾ ਲੇਡੀਜ਼ ਨੂੰ, ਉਹ ਖਰਚਾ ਛੇਤੀ ਕਰਦੀਆਂ, ਕਿਉਂ ਉਹਨਾਂ ਨੂੰ ਐਂ ਹੁੰਦਾ ਵੀ ਇੱਥੇ ਆਪਣੇ ਘੱਟ ਖਰਚ ਹੋਣਗੇ। ਤੁਸੀਂ ਲਾਈਨਿੰਗ ਵਾਲੇ ਸੂਟ ਨਾਲ ਇੱਕ ਸਿੰਪਲ ਸੂਟ ਫ੍ਰੀ ਸਟਿਚ ਕਰ ਦਿਓ ਜੀ। ਤੁਸੀਂ ਇੱਕ ਬੈਨਰ ਲਾ ਲਓ ਵੀ ਵਰਤਾਂ ਦਾ ਆਫਰ ਹੈ, ਦੀਵਾਲੀ ਦਾ ਆਫਰ ਹੈ ਜੀ, ਆਪਾਂ ਲਾਈਨਿੰਗ ਵਾਲੇ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਸਟਿਚ ਕਰਾਂਗੇ। ਠੀਕ ਹੈ ਜੀ, ਜਿਹੜਾ ਤੁਹਾਡਾ ਸਿੰਪਲ ਸੂਟ ਹੋਊਗਾ, ਤੁਸੀਂ ਉਹਦਾ ਵੀ ਹਾਫ ਰੇਟ ਕਰ ਦਿਓ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਕਸਟਮਰ ਵੱਧ ਤੋਂ ਵੱਧ ਲੱਗਣਗੇ। ਬਟ ਤੁਹਾਡੀ ਫਿਟਿੰਗ ਦੀਆਂ ਸਿਲਾਈਆਂ ਅਤੇ ਫਿਨਿਸ਼ਿੰਗ ਹੋਣੀ ਚਾਹੀਦੀ ਹੈ, ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਹੋਣੀ ਚਾਹੀਦੀ ਹੈ ਸਿਲਾਈ ਤੁਹਾਡੀ। ਐਂ ਨਾ ਹੋਵੇ ਤੁਸੀਂ ਸੂਟ ਵੀ ਰੇਟ ਵੀ ਘੱਟ ਕਰ ਲਿਆ, ਤੁਸੀਂ ਸਿਲਾਈ ਵੀ ਵਧੀਆ ਨਾ ਸਟਿਚ ਕਰੋ। ਤੁਹਾਡੀ ਸਿਲਾਈ ਬਿਲਕੁਲ ਵਧੀਆ ਹੋਣੀ ਚਾਹੀਦੀ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਹੋਣੀ ਚਾਹੀਦੀ ਆ, ਤਾਂ ਜੋ ਤੁਹਾਡੇ ਕੋਲੋਂ ਜਿਹੜਾ ਕਸਟਮਰ ਸੂਟ ਇੱਕ ਵਾਰ ਸਿਲਾਈ ਕਰਵਾ ਕੇ ਲੈ ਕੇ ਜਾਵੇ, ਬਾਰ-ਬਾਰ ਤੁਹਾਡੇ ਕੋਲ ਉਹ ਕਸਟਮਰ ਸਿਲਾਈ ਕਰਾਉਣ ਵਾਸਤੇ ਆਵੇ ਸੂਟ ਨੂੰ।
ਤੇ ਤੁਸੀਂ ਦੀਵਾਲੀ ਦੇ ਸੂਟਾਂ ਦੇ ਵੀ ਇਹੀ ਆਫਰ ਲਾ ਸਕਦੇ ਹੋ। ਤੁਹਾਨੂੰ ਪਤਾ ਹੀ ਹੈ, ਦੀਵਾਲੀ 'ਤੇ ਸਾਰਿਆਂ ਨੇ ਰੋਟੀ ਦੇ ਕੱਪੜੇ ਸਵਾਉਣੇ ਹੁੰਦੇ ਆ ਜੀ। ਕਈ ਲੇਡੀਜ਼ ਦੇ ਕੱਪੜੇ ਤਾਂ ਕਈ ਵਾਰ ਦੋ ਦੋ ਵੀ ਹੁੰਦੇ ਆ, ਉਹਨਾਂ ਨੇ 2 ਦਿਨ ਕੱਪੜੇ ਪਾਉਣੇ ਹੁੰਦੇ ਆ। ਤੁਸੀਂ ਉਹਨਾਂ ਦੇ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰ ਦਿਓ ਤੇ ਕਸਟਮਰ ਤੁਹਾਡੇ ਕੋਲ ਬਹੁਤ ਜ਼ਿਆਦਾ ਆਉਣਗੇ। ਤੁਹਾਡੀ ਜ਼ਿੰਦਗੀ ਵਿੱਚ ਉਹ ਕਸਟਮਰ ਹਮੇਸ਼ਾ ਲਈ ਲੱਗੇ ਰਹਿਣਗੇ, ਅਗਰ ਤੁਹਾਡੀ ਸਿਲਾਈ ਵਧੀਆ। ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਅਗਰ ਤੁਸੀਂ ਆਪਦੀ ਸਟਿਚਿੰਗ ਪੂਰੀ ਲੈਣੀ ਆ, ਤੁਸੀਂ ਪਾਈਪਿੰਗ, ਤੁਹਾਨੂੰ ਪਤਾ ਹੀ ਪਾਈਪਿੰਗ 5 ਰੁਪਏ, 7 ਰੁਪਏ ਮੀਟਰ ਦੇ ਹਿਸਾਬ ਨਾਲ ਆਉਂਦੀ ਆ, ਤੁਸੀਂ ਉਹ ਪਾਈਪਿੰਗ ਫ੍ਰੀ ਲਾ ਦਿਓ। ਉਹਦੀ ਸਟਿਚਿੰਗ ਨਾ ਲਓ, ਪਾਈਪਿੰਗ ਨਾ ਲਓ, ਤੁਹਾਨੂੰ ਅਗਰ ਇੱਕ ਸੂਟ ਮਗਰ 20 ਰੁਪਏ ਵੀ ਛੱਡਣੇ ਪੈਣਗੇ ਜੀ, ਕੋਈ ਖਾਸ ਗੱਲ ਨਹੀਂ ਗੀ ਇਹਦੇ ਵਿੱਚ, ਅਗਰ ਤੁਹਾਡੇ ਜ਼ਿੰਦਗੀ ਵਿੱਚ ਗਾਹਕ ਲੱਗੇ ਰਹਿਣਗੇ। ਗਾਹਕ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ। ਕਿਉਂ ਹੁਣ ਆਪਾਂ ਤਾਂ ਦੇਖਦੇ ਹਾਂ, ਦਿਨ ਤਿਉਹਾਰ 'ਤੇ ਕੱਪੜੇ ਸਟਿਚ ਕਰਾਉਣੇ ਆ ਅਤੇ ਉਹਨਾਂ ਨੇ ਗਰਮੀ ਸਰਦੀ ਦੇ ਸਾਰੇ ਸੂਟ ਸਟਿਚ ਕਰਾਉਣੇ ਹੁੰਦੇ ਆ। ਤੁਹਾਡੀ ਫਿਟਿੰਗ ਪਰਫੈਕਟ ਬਹਿ ਗਈ ਤਾਂ ਉਹ ਤੁਹਾਡੇ ਤੋਂ ਸੂਟ ਸਟਿਚ ਕਰਾਇਆ ਕਰਨਗੇ। ਤੁਸੀਂ ਹੌਲੀ ਹੌਲੀ ਉਹਨਾਂ ਦੀ ਸਿਲਾਈ ਵਧਾ ਦਿਓ। ਇੱਕ ਵਾਰ ਤੁਸੀਂ ਵਰਤਾਂ ਦੇ ਲੋਹੜੀ 'ਤੇ ਇਹ ਫਾਰਮੂਲਾ ਅਜਮਾ ਕੇ ਦੇਖੋ। ਅਗਰ ਤੁਹਾਡਾ ਇਹ ਫਾਰਮੂਲਾ ਪਰਫੈਕਟ ਬਹਿ ਗਿਆ ਤਾਂ ਤੁਹਾਨੂੰ ਸਿਲਾਈ ਦੇ ਬਹੁਤ ਵਧੀਆ ਪੈਸੇ ਬਣਨਗੇ। ਅੱਗੇ ਤੋਂ ਤੁਸੀਂ ਥੋੜ੍ਹਾ ਥੋੜ੍ਹਾ ਰੇਟ ਵਧਾ ਸਕਦੇ ਹੋ ਅਤੇ ਵਧੀਆ ਤੁਹਾਡੇ ਗਾਹਕ ਬਣਨਗੇ। ਚੰਗੇ ਗਾਹਕ ਜਿਹੜੇ ਦੋ ਚਾਰ ਹੀ ਘਰ ਲੱਗ ਜਾਣ ਜੀ, ਬਹੁਤ ਵਧੀਆ ਹੁੰਦੇ ਆ। ਕਿਉਂ ਉਹਨਾਂ ਦੇ ਆਪਾਂ ਨੂੰ ਪੈਸੇ ਜਿਹੜੇ ਹੁੰਦੇ ਨਾਲ ਦੀ ਨਾਲ ਦੇ ਦੇਣੇ ਹੁੰਦੇ ਆ, ਅਤੇ ਜਿਹੜੇ ਉਹ ਦੋ ਚਾਰ ਗਾਹਕ ਹੁੰਦੇ ਆ ਜੀ, ਉਹ ਚਾਰ ਗਾਹਕ ਨੂੰ ਹੋਰ ਲੈ ਕੇ ਆਉਂਦੇ ਆ। ਠੀਕ ਆ ਜੀ। ਅਗਰ ਤੁਹਾਡੀ ਸਿਲਾਈ ਉਹਨਾਂ ਨੂੰ ਪਸੰਦ ਆ ਗਈ, ਜਿਹੜੇ ਉਹ ਚਾਰ ਗਾਹਕ ਹੋਣਗੇ, ਉਹ ਚਾਰ ਗਾਹਕ ਹੋਰ ਲੈ ਕੇ ਆਉਣਗੇ। ਇਹਦੇ ਨਾਲ ਤੁਹਾਡੀ ਸਿਲਾਈ ਦਾ ਕੰਮ ਬਹੁਤ ਵਧੀਆ ਚੱਲੂਗਾ। ਜਦੋਂ ਮੈਂ ਸਿਲਾਈ ਸਿੱਖੀ ਸੀ, ਜਦੋਂ ਮੈਂ ਸਿਲਾਈ ਦਾ ਕੰਮ ਸ਼ੁਰੂ ਕੀਤਾ ਸੀਗਾ, ਮੈਂ ਕੰਮ ਕੀਤਾ ਸੀਗਾ 30 ਰੁਪਏ ਦੇ ਸੂਟ ਤੋਂ ਵੀ, 50 ਰੁਪਏ ਸੂਟ ਤੋਂ ਵੀ ਸਟਿਚਿੰਗ ਦਾ ਕੰਮ ਸ਼ੁਰੂ ਕੀਤਾ ਸੀਗਾ, ਕਿਉਂ ਮੈਨੂੰ ਉਸ ਟਾਈਮ ਕੰਮ ਦੀ ਜ਼ਰੂਰਤ ਸੀਗੀ ਅਤੇ ਮੈਂ ਆਪਦਾ ਕੰਮ 50 ਰੁਪਏ ਤੋਂ ਸਟਾਰਟਿੰਗ ਕੀਤਾ ਅਤੇ ਹੌਲੀ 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 ਆਪਦਾ ਕੰਮ ਵਧਾਈ ਗਈ। ਅਤੇ ਮੈਂ ਕਈ ਵਾਰ ਕੀਤਾ ਵੀ ਹੈਗਾ ਜੀ, ਜਦੋਂ ਮੇਰਾ ਕੰਮ ਨਹੀਂ ਚੱਲਦਾ ਸੀ, ਇਹ ਫਾਰਮੂਲਾ ਮੈਂ ਆਪਦੇ 'ਤੇ ਅਪਣਾਇਆ। ਜਦੋਂ ਮੇਰਾ ਕੰਮ ਸਟਾਰਟਿੰਗ 'ਚ ਘੱਟ ਸੀਗਾ, ਮੈਂ ਲਾਈਨਿੰਗ ਵਾਲੇ ਸੂਟ ਦੇ ਨਾਲ ਇੱਕ ਸੂਟ ਸਿੰਪਲ ਫਰੀ ਸਿਉਂ ਕੇ ਦਿੱਤਾ, ਪਾਈਪਿੰਗ ਵਗੈਰਾ ਮੈਂ ਆਪਦੇ ਪੱਲਿਓਂ ਲਾਈ ਆ। ਉਸ ਟਾਈਮ ਦੇਖੋ ਜੀ, ਆਪਣਾ ਇੱਕ ਸੀਜ਼ਨ ਹੀ ਐ ਨਿਕਲਦਾ ਅਤੇ ਬਟ ਆਉਣ ਵਾਲਾ ਸੀਜ਼ਨ ਆਪਣਾ ਬਹੁਤ ਵਧੀਆ ਨਿਕਲਦਾ। ਇਹਦੇ ਨਾਲ ਆਪਣੇ ਪੱਕੇ ਕਸਟਮਰ ਲੱਗ ਜਾਂਦੇ ਆ। ਤੁਸੀਂ ਵੀ ਇਸ ਫਾਰਮੂਲਾ ਜ਼ਿੰਦਗੀ 'ਚ ਆਪਦੀ ਅਪਣਾ ਕੇ ਜ਼ਰੂਰ ਦੇਖੋ, ਇਹਨਾਂ ਤੁਹਾਨੂੰ ਜ਼ਰੂਰ ਫਾਇਦਾ ਹੋਊਗਾ। ਇਹ ਮੇਰੀ ਗਰੰਟੀ ਹੈ ਜੀ, ਅਗਰ ਤੁਹਾਨੂੰ ਨਾ ਫਾਇਦਾ ਹੋਵੇ, ਇਹ ਤੁਹਾਨੂੰ ਜ਼ਰੂਰ ਫਾਇਦਾ ਹੋਊਗਾ। ਤੁਸੀਂ ਇਸ ਤਰ੍ਹਾਂ ਆਪਦਾ ਕੰਮ ਕਰਕੇ ਦੇਖੋ, ਠੀਕ ਹੈ ਜੀ। ਜਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸਿੰਪਲ ਸੂਟ ਉਹਨਾਂ ਨੇ ਸਟਿਚ ਕਰਨ ਵਾਸਤੇ ਦਿੱਤਾ ਕਸਟਮਰ ਨੇ, ਤੁਸੀਂ ਉਹਦੇ ਵਿੱਚ ਆਪਣੇ ਕੋਲੋਂ ਡਿਜ਼ਾਇਨ ਬਣਾ ਸਕਦੇ ਹੋ। ਜੇ ਅਗਰ ਤੁਹਾਨੂੰ ਕਸਟਮਰ ਨੇ ਨਹੀਂ ਕਿਹਾ, ਤਾਂ ਵੀ ਤੁਸੀਂ ਸੂਟ 'ਤੇ ਕੋਈ ਨਾ ਕੋਈ ਡਿਜ਼ਾਇਨ ਬਣਾ ਸਕਦੇ ਹੋ, ਠੀਕ ਹੈ। ਇੱਕ ਤਾਂ ਕਸਟਮਰ ਤੁਹਾਡੇ 'ਤੇ ਖੁਸ਼ ਹੋ ਜਾਊਗਾ ਵੀ ਮੈਨੂੰ ਆਪਣੇ ਆਪ ਉਹਨਾਂ ਨੇ ਡਿਜ਼ਾਇਨ ਬਣਾਤਾ, ਫਿਰ ਅਗਾਂਹ ਹੋਰ ਭੈਣ ਨੂੰ ਵੀ ਦੱਸਣਗੇ ਵੀ ਮੇਰਾ ਉਹ ਫਲਾਨੇ ਬੁਟੀਕ ਤੋਂ ਜਾਂ ਫਲਾਨੀ ਭੈਣ ਤੋਂ ਮੈਂ ਸੂਟ ਸਟਿਚ ਕਰਾਇਆ ਸੀਗਾ, ਉਹਨਾਂ ਨੇ ਮੇਰਾ ਸੂਟ ਬਹੁਤ ਸੋਹਣਾ ਸਟਿਚ ਕਰਕੇ ਦਿੱਤਾ ਅਤੇ ਉਹਨਾਂ ਨੇ ਮੇਰੇ ਸੂਟ ਦੇ ਵਿੱਚ ਡਿਜ਼ਾਇਨ ਵੀ ਪਾ ਕੇ ਦਿੱਤਾ। ਤਾਂ ਤੁਹਾਡੇ ਕੋਲ ਫਿਰ ਵੀ ਕਸਟਮਰ ਬਹੁਤ ਆਉਣਗੇ ਇਸ ਤਰ੍ਹਾਂ ਕਰਨ ਨਾਲ ਵੀ।
ਅਗਰ ਤੁਹਾਨੂੰ ਕੋਈ ਕਹਿੰਦਾ ਵੀ ਸਾਡੇ ਸੂਟ 'ਤੇ ਪਾਈਪਿੰਗ ਨਹੀਂ ਲਾਉਣੀ, ਆਪਾਂ ਨੂੰ ਐਂ ਹੁੰਦਾ ਵੀ ਕੋਈ ਅਗਲਾ ਕਹਿੰਦਾ ਤੁਸੀਂ ਸਮਾਈ ਵੱਧ ਲਓਗੇ, ਅਸੀਂ ਤਾਂ ਪਾਈਪਿੰਗ ਨਹੀਂ ਲਵਾਉਂਦੇ। ਤੁਸੀਂ ਉਹਨਾਂ ਦੀ ਉਸੇ ਰੇਟ ਦੇ ਵਿੱਚ ਸਮਾਈ ਦੇ ਵਿੱਚ ਹੀ ਪਾਈਪਿੰਗ ਲਾ ਕੇ ਦੇ ਸਕਦੇ ਹੋ। ਇਹਦੇ ਨਾਲ ਵੀ ਤੁਹਾਡੇ ਕੋਲ ਕਸਟਮਰ ਵੱਧ ਤੋਂ ਵੱਧ ਆਉਣਗੇ। ਪਰ ਤੁਸੀਂ ਆਪਦੇ ਬਾਰ ਦੇ ਵਿੱਚ ਬੈਨਰ ਜ਼ਰੂਰ ਲਾਉਣਾ ਹੈਗਾ ਇਸ ਤਰ੍ਹਾਂ ਵੀ ਅਸੀਂ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਸਿਉਂ ਕੇ ਦੇਵਾਂਗੇ, ਸਿੰਪਲ ਸੂਟ ਦੀ ਅਸੀਂ ਹਾਫ ਸਟਿਚਿੰਗ ਲਵਾਂਗੇ, ਅਸੀਂ ਸਿੰਪਲ ਸੂਟ ਦੀ ਸਟਿਚਿੰਗ ਦੇ ਵਿੱਚ ਹੀ ਵਿਦ ਅਸੀਂ ਪਾਈਪਿੰਗ ਆਪਣੇ ਕੋਲੋਂ ਲਾ ਕੇ ਦੇਵਾਂਗੇ। ਤੁਸੀਂ ਇਹ ਸਾਰਾ ਕੁਝ ਬੈਨਰ 'ਤੇ ਜ਼ਰੂਰ ਲਿਖਾਉਣਾ ਤਾਂ ਜੋ ਤੁਹਾਡੇ ਕੋਲ ਕਸਟਮਰ ਵੱਧ ਤੋਂ ਵੱਧ ਆਉਣ। ਹਾਂਜੀ, ਮੇਰੀ ਤਾਂ ਇਹੀ ਕੋਸ਼ਿਸ਼ ਹੈ, ਭੈਣ ਆਪਦਾ ਕੰਮ ਚਲਾਵੇ ਵਧੀਆ ਅਤੇ ਆਪਦੇ ਘਰੇ ਕੰਮ ਕਰੇ, ਕਿਉਂਕਿ ਜੀ ਇਹ ਸਦਾ ਬਹਾਰ ਕੰਮ ਨਾ ਕੱਪੜਿਆਂ ਦਾ ਕੰਮ ਕਦੇ ਮੁੱਕਣਾ, ਇਹ ਤਾਂ ਹਰ ਟਾਈਮ ਹੀ ਕੰਮ ਚੱਲਦੇ ਰਹਿਣਾ ਜਿੰਨਾ ਚਿਰ ਆਪਣੇ ਹੱਡ ਸਾਥ ਦਿੰਦੇ ਆ ਜੀ। ਜਦੋਂ ਆਪਣਾ ਸਰੀਰ ਜਵਾਬ ਦੇ ਗਿਆ, ਉਸ ਟਾਈਮ ਇਹ ਕੰਮ ਖਤਮ ਹੋਊਗਾ। ਸੋ ਫਰੈਂਡ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।